ਵਾਹਿਗੁਰੂ ਜੀ ਕੀ ਫਤਿਹ। ਸਮੁੱਚੀਆਂ ਸਿੱਖ ਜਗਤ ਦੀਆਂ ਸੰਗਤਾਂ ਨੂੰ ਅੱਜ ਬਸੰਤ ਪੰਚਮੀ ਦੀਆਂ ਲੱਖ ਲੱਖ ਵਧਾਈਆਂ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਦੇ ਵਿਆਹ ਪੁਰਬ ਦੀਆਂ ਲੱਖ ਲੱਖ ਵਧਾਈਆਂ ਹੋਣ। ਇਹ ਲੰਗਰ ਗੁਰਦੁਆਰਾ ਸ਼ਹੀਦੀ ਬਾਗ ਮਜਾਰੀ ਦੇ ਵੱਲੋਂ ਸੰਨ 1981 ਤੋਂ ਲਗਾਤਾਰ ਸ਼ੁਰੂ ਕੀਤਾ ਗਿਆ ਹੈ। ਦੂਰ ਦੁਰਾਡੇ ਤੋਂ ਆਉਣ ਵਾਲੀਆਂ ਸੰਗਤਾਂ ਦੇ ਵਾਸਤੇ ਇੱਥੇ ਉਸ 1982 ਤੋਂ ਲੰਗਰਾਂ ਦੀ ਸੇਵਾ ਚੱਲ ਰਹੀ ਹੈ, ਤਾਂ ਕਿ ਸੰਗਤਾਂ ਦੇ ਵਾਸਤੇ ਕੋਈ ਵੀ ਖਾਣ ਪੀਣ ਦੇ ਵਾਸਤੇ ਕੋਈ ਪ੍ਰੋਬਲਮ ਨਾ ਹੋਵੇ। ਸਾਧ ਸੰਗਤ ਦੇ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਦੇ ਵਿਆਹ ਪੁਰਬ ਦੇ ਮਾਤਾ ਜੀਤ ਕੌਰ ਜੀ ਦੇ ਨਾਲ ਇਸ ਸਥਾਨ ਤੇ ਆਨੰਦ ਕਾਰਜ ਹੋਏ ਸਨ, ਤਾਂ ਉਸ ਦੇ ਵਿਆਹ ਪੁਰਬ ਨੂੰ ਮੁੱਖ ਰੱਖਦੇ ਹੋਏ ਸਾਰੀਆਂ ਸਿੱਖ ਜਗਤ ਸੰਗਤਾਂ ਇੱਥੇ ਹੁੰਮ ਹੁਮਾ ਕੇ ਬਸੰਤ ਪੰਚਮੀ ਦੇ ਪੁਰਬ ਨੂੰ ਮਨਾਉਂਦੀਆਂ ਹਨ, ਤਾਂ ਕਿ ਇਹ ਸਥਾਨ ਗੁਰੂ ਕਾ ਲਾਹੌਰ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਆਪ ਸਥਾਪਿਤ ਕੀਤਾ ਸੀ। ਇੱਥੇ ਸੰਗਤਾਂ ਦੇ ਵਾਸਤੇ ਜੀ ਤੰਦੂਰੀ ਰੋਟੀ, ਮਟਰ ਪਨੀਰ, ਰੁਮਾਲੀ ਰੋਟੀ, ਮੱਕੀ ਦੇ ਪ੍ਰਸ਼ਾਦੇ ਤੇ ਖੀਰ, ਸੁੱਕੀ ਸਬਜ਼ੀ, ਮਿਕਸ ਸਬਜ਼ੀ ਤਿਆਰ ਕੀਤੀ ਜਾਂਦੀ ਹੈ।
ਕਿੰਨੇ ਕੁ ਸੇਵਾਦਾਰ?
ਸੇਵਾਦਾਰ ਤਕਰੀਬਨ ਸਾਰੇ ਪਿੰਡ ਮਜਾਰੀ ਦੇ ਔਰ ਇਲਾਕਾ ਨਿਵਾਸੀ ਤਕਰੀਬਨ 100-200 ਬੰਦਾ ਇੱਥੇ ਇਕੱਠਾ ਹੋ ਕੇ ਇਸ ਸੇਵਾ ਕਰਦੇ ਹਨ।
ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਇਹ ਜੋ ਵਿਆਹ ਪੁਰਬ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ, ਜਿਹੜਾ ਕਿ ਇੱਥੇ ਮਨਾਇਆ ਜਾਂਦਾ ਹੈ ਬਸੰਤ ਪੰਚਮੀ ਤਿਉਹਾਰ ਦੇ ਰੂਪ ਵਿੱਚ, ਇਹ ਪਰਸੋਂ ਰੋਜ਼ ਤੋਂ ਇੱਥੇ ਅਖੰਡ ਪਾਠ ਸਾਹਿਬ ਜੋ ਆਰੰਭ ਹੋਏ ਸਨ, ਉਹਨਾਂ ਦਾ ਅੱਜ ਭੋਗ ਪਾਏ ਗਏ ਹਨ। ਉਸ ਤੋਂ ਬਾਅਦ ਗੁਰਦੁਆਰਾ ਸ਼ਹੀਦੀ ਬਾਗ ਮਜਾਰੀ ਵੱਲੋਂ ਤਿੰਨੇ ਦਿਨ ਲੰਗਰ ਨਿਰਵਿਘਨ ਚੱਲ ਰਿਹਾ ਹੈ। ਪਹਿਲੇ ਚਾਹ ਪਕੌੜਿਆਂ ਦਾ ਲੰਗਰ ਤੇ ਅੱਜ ਤੋਂ ਸਾਡਾ ਪ੍ਰਸ਼ਾਦਿਆਂ ਦਾ ਲੰਗਰ ਚੱਲ ਰਿਹਾ ਹੈ, ਜਿਸ ਵਿੱਚ ਬਹੁਤ ਤਰ੍ਹਾਂ ਦੇ ਪਕਵਾਨ ਬਣ ਰਹੇ ਹਨ। ਸੋ ਸਾਰੀਆਂ ਸੰਗਤਾਂ ਨੂੰ ਇੱਥੇ ਪੁੱਜਣ ਤੇ ਬਹੁਤ ਬਹੁਤ ਧੰਨਵਾਦ। ਸਾਰਿਆਂ ਨੂੰ ਜੀ ਆਇਆਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।